ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਮਾਣਾ ਦੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਪ੍ਰਵਾਸੀ ਤੇ ਰਾਹਗੀਰ ਚਾਲਕ ਦੀ ਹੋਈ ਲੜਾਈ, ਇੱਕ ਨੌਜਵਾਨ ਲੜਕਾ ਜ਼ਖਮੀ ਹੋਇਆ। ਜਾਣਕਾਰੀ ਮੁਤਾਬਿਕ ਪ੍ਰਵਾਸੀ ਲੋਕਾਂ ਵੱਲੋਂ ਉੱਥੇ ਸਬਜ਼ੀ ਦੀ ਰੇਹੜੀ ਲਗਾਉਂਦੇ ਹਨ ਅਤੇ ਰਾਹਗੀਰ ਚਾਲਕ ਉਸ ਚੌਂਕ ਦੇ ਵਿੱਚ ਬੱਸ ਦੀ ਵੇਟ ਕਰ ਰਿਹਾ ਸੀ। ਪ੍ਰਵਾਸੀਆਂ ਵੱਲੋਂ ਉਸ ਨੂੰ ਕਿਹਾ ਗਿਆ ਕਿ ਤੂੰ ਸਾਈਡ ਤੇ ਹੋ ਕੇ ਖੜ ਜਾ, ਜਿਸ ਨੂੰ ਲੈ ਕੇ ਆਪਸੀ ਟਕਰਾਰਬਾਜ਼ੀ ਹੋਈ ਤੇ ਜਿਸ ਦੇ ਵਿੱਚ ਬੀਬੀਪੁਰ ਦਾ ਲੜਕਾ, ਨੌਜਵਾਨ ਲੜਕਾ ਹਨੀ ਸਿੰਘ ਜ਼ਖਮੀ ਹੋਇਆ ਤੇ ਇਸ ਮਸਲੇ ਦੀ ਜਿਹੜੀ ਪੁਲਿਸ ਹੈ ਹੁਣ ਜਾਂਚ ਕਰ ਰਹੀ ਹੈ। ਦੱਸਿਆ ਜਾ ਰਿਹਾ ਕਿ ਉਸ ਚੌਂਕ ਦੇ ਵਿੱਚ ਪ੍ਰਵਾਸੀ ਜਿਹੜੀ ਹੈ ਸਬਜ਼ੀ ਦੀ ਰੇਹੜੀ ਲਗਾਉਂਦੇ ਨੇ ਤੇ ਗਰਮਾ ਗਰਮੀ ਦੇ ਵਿੱਚ ਇਹ ਜਿਹੜਾ ਲੋਕਾਂ ਵੱਲੋਂ ਅੱਜ ਰੇਹੜੀ ਪਲਟਾ ਦਿੱਤੀ ਜਾਂਦੀ ਹੈ। ਪ੍ਰਵਾਸੀ ਦਾ ਕਹਿਣਾ ਸੀ ਕਿ ਮੇਰਾ ਜਿਹੜਾ ਨੁਕਸਾਨ ਹੈ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦਾ ਹੋ ਚੁੱਕਿਆ ਹੈ। ਜ਼ਖਮੀ ਨੌਜਵਾਨ ਹਨੀ ਸਿੰਘ ਨੂੰ ਸਮਾਣਾ ਦੇ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿੱਥੇ ਉਸ ਦਾ ਡਾਕਟਰੀ ਟ੍ਰੀਟਮੈਂਟ ਵੀ ਕੀਤਾ ਜਾ ਰਿਹਾ ਹੈ। ਦੇਖ ਸਕਦੇ ਹੋ ਕਿ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ। ਕੀ ਨਾਮ ਹੈ ਤੁਹਾਡਾ?
ਹਨੀ ਸਿੰਘ ਹੈ ਵੀਰੇ।
ਅੱਛਾ, ਕੀ ਗੱਲਬਾਤ ਹੋਈ ਸੀ ਇਹ?
ਵੀਰੇ, ਮੈਂ ਨਾ ਕੰਪਿਊਟਰ ਸੈਂਟਰ ਤੋਂ ਆ ਰਿਹਾ ਸੀ ਵੀਰੇ, ਮੈਂ ਚੌਂਕ 'ਚ ਖੜ੍ਹ ਗਿਆ, ਮਤਲਬ ਬੱਸ ਦੀ ਵੇਟ ਕਰ ਰਿਹਾ ਸੀ, ਮੈਂ ਪਿੰਡ ਜਾਣਾ ਸੀ ਹੈ ਨਾ। ਉੱਥੇ ਮੇਰੇ ਇੱਕ ਪ੍ਰਵਾਸੀ ਭਈਆ ਸੀ, ਉਹ ਮੈਨੂੰ ਕਹਿੰਦਾ ਕਹਿੰਦਾ ਵੀਰੇ, ਕਹਿੰਦਾ ਸਾਈਡ 'ਤੇ ਹੋ ਜਾ।
ਹੂੰ
ਮੈਂ ਉਹਨੂੰ ਕਿਹਾ, ਵੀਰੇ ਮੈਂ ਹੋ ਜਾਣਾ, ਕੋਈ ਗੱਲ ਨਹੀਂ ਸਾਈਡ 'ਤੇ। ਕਹਿੰਦਾ ਤੈਨੂੰ ਮੈਂ ਕੱਲ੍ਹ ਵੀ ਕਿਹਾ ਸੀ, ਤੂੰ ਸਾਈਡ 'ਤੇ ਹੋਇਆ ਨਹੀਂ। ਕਹਿੰਦਾ ਤੇਰੇ 'ਚ ਜਾ ਕੇ ਤੇਰਾ ਖੂਨ ਨਾ ਅੱਗ ਤੇਰੇ 'ਚ ਬਲਦੀ, ਕਹਿੰਦਾ ਅਸੀਂ ਠੰਡਾ ਕਰ ਦਾਂਗੇ।
ਕੌਣ ਇਹ ਉਹ ਪ੍ਰਵਾਸੀ ਕਹਿੰਦੇ ਸੀਗੇ?
ਹਾਂ, ਪ੍ਰਵਾਸੀ ਵੀਰੇ, ਇਹਨਾਂ ਗੁੰਡਾਗਰਦੀ ਕਰਕੇ ਸਮਾਣੇ 'ਚ। ਅਤੇ ਵੀਰੇ ਮੈਂ ਮੇਰੇ ਭਰਾ ਕੋਲ ਚਲਾ ਗਿਆ, ਮਤਲਬ ਕਿ ਭਰਾ ਨੂੰ ਮੈਂ ਬੁਲਾ ਕੇ ਲਿਆਉਣ ਲੱਗਿਆ।
ਹੂੰ
ਅਸੀਂ ਐਨ ਟਕਾਈ ਨਾਲ ਗੱਲ ਕੀਤੀ। ਬਸ ਜਦੋਂ ਅਸੀਂ ਮੈਂ ਮੇਰੇ ਭਰਾ ਨੂੰ ਲੈ ਕੇ ਆਇਆ, ਉਹਨੇ ਬਸ ਸਾਡੇ ਨਾਲ ਹੱਥਾ ਪਾਈ ਕਰੀ ਅਤੇ ਮੇਰੇ ਸਿਰ 'ਤੇ ਵੀਰੇ ਉਹ ਕਿਰਚ ਮਾਰੀ ਵੀਰੇ, ਡੰਡੇ ਦੇ ਨਾਲ ਬੰਨ ਰਹੀ ਸੀ।
ਅੱਛਾ, ਡੰਡੇ ਮਾਰੇ ਸਿਰ 'ਚ।
ਹਾਂਜੀ ਵੀਰੇ।
ਨਹੀਂ, ਇਹ ਕੋਈ ਪਹਿਲਾਂ ਵੀ ਗੱਲਬਾਤ ਸੀਗੀ?
ਨਹੀਂ ਵੀਰੇ, ਪਹਿਲਾਂ ਨਹੀਂ ਸੀ।
ਉਹ ਕਹਿੰਦੇ ਕੱਲ ਵੀ ਤੁਸੀਂ ਉੱਥੇ ਜਗ੍ਹਾ ਤੇ ਖੜੇ ਹੋ, ਵੀ ਕੋਈ ਗੱਲਬਾਤ ਹੋਈ ਹੈ।
ਕੱਲ੍ਹ ਕੱਲ੍ਹ ਵੀਰੇ ਮੈਂ ਕਹਿ ਰਿਹਾ, ਕੱਲ੍ਹ ਤਾਂ ਮੈਂ ਗਿਆ ਵੀਰੇ ਗੱਡੀ 'ਚ।
ਹੂੰ
ਕੱਲ੍ਹ ਤਾਂ ਵੀਰੇ ਇੱਥੇ ਮੈਂ ਆਫਿਸ 'ਚ ਗਿਆ ਨਹੀਂ।
ਅੱਛਾ, ਫਿਰ ਉਹ ਮਤਲਬ ਕਿ ਜਿਹੜੇ ਤੁਹਾਡੇ ਤੇ ਇਲਜ਼ਾਮ ਲਾ ਰਹੇ ਝੂਠੇ ਨੇ ਉਹ?
ਹਾਂਜੀ ਵੀਰੇ। ਝੂਠੇ ਨੇ ਵੀਰੇ ਬਿਲਕੁਲ।
ਹੁਣ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ?
ਹੁਣ ਮੰਗ ਵੀਰੇ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਵੀਰੇ ਮੇਰੇ ਉਹਨਾਂ ਨੇ ਸਿਰ 'ਚ ਸੱਟ ਕਾਫੀ ਮਾਰੀ ਆ, ਟਾਂਕੇ ਲੱਗੇ ਨੇ ਵੀਰੇ। ਉਹਨਾਂ ਦੇ ਵੀਰੇ ਘਰੀਟ ਤੱਕ ਵੀ ਨਹੀਂ ਆਏ ਵੀਰੇ। ਵੀਰੇ ਡੰਡਾ ਹੀ ਮਾਰ ਕੇ ਉਹ ਵੀਰੇ ਪ੍ਰਵਾਸੀ ਲੁੱਕ ਗਏ ਵੀਰੇ।
ਅੱਛਾ, ਤੁਸੀਂ ਕੋਚਿੰਗ ਸੈਂਟਰ ਦੇ ਵਿੱਚ ਪੜ੍ਹ ਰਹੇ ਹੋ?
ਹਾਂਜੀ ਹਾਂਜੀ, ਪੜ੍ਹ ਰਹੇ ਹਾਂ ਵੀਰੇ। ਇਹਨਾਂ ਨੇ ਵੀਰੇ ਬਹੁਤ ਗੁੰਡਾਗਰਦੀ ਕਰ ਰੱਖੀ ਸਮਾਣੇ ਦੇ।
ਤੇ ਠੀਕ ਹੈ, ਕਿਹੜੇ ਪਿੰਡ ਤੋਂ ਤੁਸੀਂ ਬਿਲੋਂਗ ਕਰ?
ਮੈਂ ਬੀਪੁਰ ਤੋਂ ਹਾਂ ਵੀਰੇ।
ਅੱਛਾ, ਬੀਪੁਰ ਤੋਂ ਬਿਲੋਂਗ ਕਰ।
ਹਾਂਜੀ।
ਜਿਹੜੀ ਉੱਥੇ ਰੇੜੀ ਪਲਟੀ ਹੈ, ਉਹਦਾ ਕੀ ਕਾਰਨ ਸੀ?
ਉੱਦਾਂ ਵੀਰੇ ਮਤਲਬ ਜਦੋਂ ਮੇਰੇ ਸਿਰ 'ਤੇ ਸੱਟਾਂ ਸੁੱਟਾਂ ਮਾਰੀਆਂ ਉਹਨਾਂ ਨੇ, ਮਤਲਬ ਵੀਰੇ ਜਦੋਂ ਦੋ ਪਰਨੇ ਖੂਨ ਨਾਲ ਬਿਲਕੁਲ ਲਿਬੜ ਗਏ ਅਤੇ ਫਿਰ ਵੀਰੇ ਲੋਕਾਂ ਨੂੰ ਗੁੱਸਾ ਆ ਗਿਆ।
ਹੂੰ
ਉਹ ਕਹਿੰਦੇ ਵੀ ਜਾਂ ਤਾਂ ਜਿਹੜੇ ਪ੍ਰਵਾਸੀ ਨੇ ਡੰਡੇ ਮਾਰੇ ਨੇ ਸ ਸਿਰ ਪਾੜਿਆ, ਜਾਂ ਤਾਂ ਉਹਨੂੰ ਬਾਹਰ ਕੱਢ ਦਿਓ, ਵੀ ਅਸੀਂ ਉਹਦਾ ਸਿਰ ਪਾੜ ਦਾਂਗੇ, ਸਾਡਾ ਕੰਮ ਬਰਾਬਰ ਹੋ ਜਾਊਗਾ।
ਹੂੰ ਹੂੰ
ਨਾ ਅਸੀਂ ਪਰਚਾ ਪਾਉਂਦੇ, ਨਾ ਅਸੀਂ ਉਹਨਾਂ ਨੂੰ ਪਾਉਣ ਦਿੰਦੇ, ਅਸੀਂ ਥਾਣੇ ਦਰਬਾਰ ਦੇ ਚੱਕਰ 'ਚ ਪੈਂਦੇ ਨਹੀਂ, ਉਹਨਾਂ ਦਾ ਹਿਸਾਬ ਬਰਾਬਰ ਹੋ ਜਾਊਗਾ, ਸਾਡਾ ਵੀ ਹੋ ਜਾਊਗਾ।
ਹੂੰ
ਪਰ ਜਦ ਉਹਨਾਂ ਨੇ ਬਾਹਰ ਨਹੀਂ ਕੱਢਿਆ, ਉਹਨੇ ਹੋਟਲ 'ਚ ਲੁਕੋ ਕੇ ਰੱਖਿਆ, ਤਾਂ ਫਿਰ ਬੰਦੇ ਕਹਿੰਦੇ ਪੰਜਾਬੀ ਆਪਣੇ, ਕਹਿੰਦੇ ਵੀ ਇਹਨਾਂ ਦੀ ਰੇਹੜੀਆਂ ਪਲਟਾ ਦਿਓ। ਕਹਿੰਦੇ ਕਹਿੰਦੇ ਜੋ ਵੀ ਕਾਰਵਾਈ ਹੋਊਗੀ ਬਾਅਦ 'ਚ ਦੇਖੀ ਜਾਊਗੀ। ਕਹਿੰਦੇ ਵੀ ਸਾਡੇ ਬੰਦੇ ਦੇ ਵੀ ਸੱਟਾਂ ਲੱਗੀਆਂ ਨੇ।
ਹਾਂਜੀ, ਕੀ ਨਾਮ ਹੈ ਤੁਹਾਡਾ?
मेरा राम सिंह है जी।
ਅੱਛਾ ਰਾਮ ਸਿੰਘ ਜੀ, ਕੀ ਗੱਲਬਾਤ ਹੋਈ ਹੈ ਇਹ?
मैं उरे ही खड़ा था जी, उस टाइम की गल है, ते तीन चार लड़के उरे खड़े थे।
ਹੂੰ ਹੂੰ
हाँ, तो मैंने भाई उरे कुर्सी पई है, उरे बैठ जाओ।
ਹੂੰ
ते एक उनमें दो मुंडे तो बैठ गए उत्थे, ते एक खड़ा रहा, कह रहा है नहीं बैठते असी।
ਹੂੰ
ते मैंने की यार बैठ जा, कोई बात नहीं, साडी भी दुकानदारी है माड़ी मोटी।
ਹੂੰ
ते इन्नी कह के वो कह रहा है तू की करेगा, मेरे वाले लड़के ने भी बोल दिया चल अरे इधर आ जा, बस इन्नी कह के करे उधर चला गया चला गया।
ਹੂੰ
उसके बाद में तीन चार मुंडे आए, तीन चार हुए, सात हुए, चार आठ हुए, तो मैं घर चला गया था। उसके बाद मेरे मुंडे पर पै गए, वो टूट के पै गए, ठीक है ना।
ਹੂੰ
उसके बाद उन्होंने भी मारा हैगा मेरे मुंडे को, तो उसके भी लग गई हैगी, उसके भी माड़ी मोटी उसके भी लग गई हैगी, मेरे के भी लगी हैगी, तो उसके भी लगी हैगी, ठीक है ना।
ਹੂੰ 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 ਨਹੀਂ, ਇਹ ਪਹਿਲਾਂ ਵੀ ਕੋਈ ਗੱਲਬਾਤ ਸੀਗੀ ਤੁਹਾਡੀ?
पहले की कल की गल है, कल मुंडे से साढ़े से अकड़ के गए थे मुंडे।
ਅੱਛਾ ਅੱਛਾ, ਕਿੱਥੇ ਦੇ ਨੇ ਉਹ ਬੰਦੇ?
हाँ, कल मुंडे से साढ़े नहीं, मैं तो नहीं जानता है तो समाने की और एक कहीं की है, मैंने मैं तो पता भाई।
ਸਮਾਣੇ ਦੇ ਹੀ ਨੇ? ਅੱਛਾ
हाँ, कल कल भी आए थे, कल भी अकड़ के गया था ये मुंडे।
ਅੱਛਾ, ਇਹ ਖੜਨ ਨੂੰ ਲੈ ਕੇ ਹੋਈ ਹੈ ਸਾਰੀ ਗੱਲਬਾਤ।
हाँ हाँ हाँ, ठीक है ना।
ਠੀਕ। ਮੈਡਮ, ਇੱਕ ਲੜਾਈ ਦਾ ਕੇਸ ਹੈ, ਬਾਬਾ ਬੰਦਾ ਸਿੰਘ ਬਹਾਦਰ ਚੌਂਕ 'ਚ ਲੜਾਈ, ਅ, ਰੇਹੜੀ ਲਾਉਂਦੇ ਨੇ ਉਹ ਬੰਦੇ ਤੇ ਕੋਈ ਹਨੀ ਸਿੰਘ ਦੀ ਉਹਨਾਂ ਦੀ ਲੜਾਈ ਹੋਈ ਹੈ, ਤੁਹਾਡੇ ਕੋਲ ਕੇਸ ਆਇਆ ਹੈ।
ਹਾਂਜੀ।
ਕਿੱਦਾਂ ਪੋਜੀਸ਼ਨ ਹੈ ਜੀ ਇਸ ਟਾਈਮ?
ਅ, ਹਨੀ ਸਿੰਘ ਆਇਆ ਸੀ ਸਾਡੇ ਕੋਲ ਕਰੀਬ ਡੇਢ ਕੁ ਵਜੇ ਦੇ ਕਰੀਬ ਆਇਆ ਸੀਗਾ ਤੇ ਉਹਦੇ ਸਿਰ ਤੇ ਸੱਟ ਹੈ।
ਹੂੰ
ਜਦੋਂ ਆਇਆ ਸੀ, ਅਸੀਂ ਜੋ ਬੇਸਿਕ ਫਸਟ ਏਡ ਹੁੰਦੀ ਹੈ ਪਹਿਲਾਂ ਉਹ ਦਿੱਤੀ, ਫਿਰ ਉਹਦੇ ਸੂਚਰਿੰਗ ਵਗੈਰਾ ਕਰਕੇ ਤੇ ਸਾਡੇ ਕੋਲ ਐਡਮਿਟ ਹੈ, ਪੇਨ ਕਿਲਰ ਵਗੈਰਾ ਲਗਾ ਦਿੱਤੇ, ਡਰੈਸਿੰਗ ਕਰ ਦਿੱਤੀ ਹੈ।
ਹੂੰ ਹੂੰ
ਫਿਲਹਾਲ ਬਸ ਪੁਲਿਸ ਨੂੰ ਇਨਫੋਰਮ ਕਰ ਦਿੱਤਾ, ਜਦੋਂ ਬਿਆਨ ਹੋ ਜਾਣਗੇ ਫਿਰ ਵਾਰਡ ਸ਼ਿਫਟ ਕਰ ਦਾਂਗੇ।
ਠੀਕ ਹੈ ਜੀ। ਵੀ ਕੋਈ ਜ਼ਿਆਦਾ ਗੰਭੀਰ ਤਾਂ ਨਹੀਂ ਹੈ ਜੀ?
ਠੀਕ ਹੈ, ਨਹੀਂ, ਬਹੁਤ ਜ਼ਿਆਦਾ ਗੰਭੀਰ ਨਹੀਂ ਹੈ। ਬਾਕੀ ਸਰਜਨ ਨੂੰ ਦੱਸ ਦਿੱਤਾ, ਉਹ ਆਪਣਾ ਓਪੀਨੀਅਨ ਦੇ ਦੇਣਗੇ।
ਠੀਕ ਹੈ ਜੀ। ਇਹ ਜਿਹੜੇ ਟਾਂਕੇ ਵਗੈਰਾ ਹੈ
ਸਟੇਬਲ ਹੈ। ਟਾਂਕੇ, ਹਾਂਜੀ, ਦੋ ਕੁ ਟਾਂਕੇ ਲੱਗੇ ਨੇ ਸਿਰ।
ਹੈੱਡ 'ਚ ਲੱਗੇ ਆ ਜੀ?
ਹਾਂਜੀ ਹਾਂਜੀ, ਫੋਰ ਹੈਡ ਤੇ।
ਠੀਕ ਹੈ ਜੀ।